Punjab ਦੀ ਜਵਾਨੀ ਨੂੰ ਤਬਾਹ ਕਰਨ ਵਾਲੇ ਅਜਿਹੇ ਮਾਂ-ਪੁੱਤ ਨੂੰ jalandhar ਦੀ ਪੁਲਿਸ ਨੇ ਕਾਬੂ ਕੀਤਾ ਹੈ, ਜੋ ਕਿ ਵੱਡੇ ਪੱਧਰ ਉੱਤੇ ਨਸ਼ਾ ਤਸਕਰੀ ਦਾ ਧੰਦਾ ਕਰ ਰਹੇ ਸੀ। ਗ੍ਰਿਫਤਾਰ ਹੋਈ ਮਾਂ ਅਮਨਪ੍ਰੀਤ ਕੌਰ ਤੇ ਪੁੱਤਰ ਲਵਪ੍ਰੀਤ ਕੋਲੋਂ ਪੁਲਿਸ ਨੇ ਹੈਰੋਇਨ, ਨਸ਼ੀਲਾ ਪਾਊਡਰ, ਭਾਰਤੀ ਤੇ ਵਿਦੇਸ਼ੀ ਕਰੰਸੀ ਸਣੇ ਸੋਨੇ ਦੇ ਗਹਿਣੇ ਬਰਾਮਦ ਕੀਤੇ ਨੇ। ਐਸਐਸਪੀ ਗੁਰਪ੍ਰੀਤ ਭੁੱਲਰ ਨੇ ਦੱਸਿਆ ਕਿ ਕਾਬੂ ਕੀਤੇ ਮਾਂ ਪੁੱਤ ਉੱਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਦੱਸ ਦਈਏ ਕਿ ਲਵਪ੍ਰੀਤ ਦੇ ਪਿਤਾ ਉੱਤੇ ਵੀ ਨਸ਼ਾ ਤਸਕਰੀ ਦੇ ਵੱਡੇ ਮਾਮਲੇ ਦਰਜ ਨੇ।
ਜੋ jalandhar ਰੂਰਲ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਮੁਹਿੰਮ ਜਿਹੜੀ ਛੇੜੀ ਹੋਈ ਹੈ ਅਸੀਂ Punjab ਗਵਰਨਮੈਂਟ ਦੇ ਨਸ਼ਾ ਦਿਸ਼ਾ ਨਿਰਦੇਸ਼ ਤੇ, ਉਹਦੇ 'ਚ ਵੱਡੀ ਕਾਮਯਾਬੀ ਮਿਲੀ ਹੈ। ਇਹ ਬੜੇ ਪੁਰਾਣੇ ਹੀਰੋਇਨ ਤੇ drug ਸਮਗਲਰਸ ਦੀ ਫੈਮਿਲੀ ਹੈ ਮਾਲਪੁਰ ਤੋਂ। ਅਮਨਪ੍ਰੀਤ ਕੌਰ ਲੇਡੀ ਹੈ, ਉਹਦਾ ਬੇਟਾ ਲਵਪ੍ਰੀਤ। ਇਹ ਇਹਨਾਂ ਤੋਂ ਡੇਢ ਸੌ ਗ੍ਰਾਮ ਹੀਰੋਇਨ, ਅੱਧਾ ਕਿਲੋ ਨਸ਼ੀਲਾ ਪਾਊਡਰ, ਬਾਰਾਂ ਤੋਲੇ ਦੇ ਕਰੀਬ ਸੋਨੇ ਦੇ ਗਹਿਣੇ ਔਰ ਪੰਜ ਲੱਖ ਇੰਡੀਅਨ ਕਰੰਸੀ ਔਰ ਤਿੰਨ ਸੌ ਯੂ ਐਸ ਡਾਲਰ ਐਸੈਂਟ ਕਾਰ ਦੇ ਵਿੱਚੋਂ ਇਹਨਾਂ ਤੋਂ ਬਰਾਮਦ ਹੋਏ ਹੈ। ਇਹਨਾਂ ਦਾ ਬੈਕਗ੍ਰਾਉਂਡ ਇਹ ਹੈ ਕਿ ਦੋਨਾਂ ਦੇ ਖਿਲਾਫ ਪਹਿਲਾਂ ਕਾਫੀ ਸਾਰੇ ਮੁਕੱਦਮੇ ਦਰਜ ਹੈ, ਮਦਰ ਐਂਡ ਸਨ ਦੋਨਾਂ ਦੇ ਖਿਲਾਫ। ਇਹ ਹੁਣ ਇਹ ਜਿਹੜੇ ਡੀਮੋਨੇਟਾਈਜੇਸ਼ਨ ਤੋਂ ਬਾਅਦ ਇਹਨਾਂ ਨੇ ਆਪਣਾ ਮੋਨ- ਜਿਹੜਾ ਮੋਡਸ ਆਪਰੈਂਡੀ ਚੇਂਜ ਕੀਤਾ ਕਿ ਜਿੰਨੀ ਵੀ ਆਪਣੀ ਕਰੰਸੀ ਹੈ ਉਹਦੀ ਜਾਂ drug ਲਿਆ ਕੇ ਵੇਚਦੇ ਆ ਔਰ ਉਸ ਤੋਂ ਬਾਅਦ ਉਹਨੂੰ ਕਨਵਰਟ ਕਰਾ ਲੈਂਦੇ ਆ ਡਾਲਰਸ ਦੇ ਵਿੱਚ ਤੇ ਸੋਨੇ ਦੇ ਗਹਿਣੇ ਬਣਵਾ ਲੈਂਦੇ ਆ, ਸੋ that ਉਹਨਾਂ ਨੂੰ ਰੱਖਣਾ ਈਜ਼ੀ ਹੋ ਜੇ।
ਪੁਲਿਸ ਤਫਤੀਸ਼ ਵਿੱਚ ਸਾਹਮਣੇ ਆਇਆ ਹੈ ਕਿ ਨੋਟਬੰਦੀ ਤੋਂ ਬਾਅਦ ਕਾਬੂ ਕੀਤੇ ਤਸਕਰ ਨਸ਼ਾ ਵੇਚਣ ਮਗਰੋਂ ਮਿਲੇ ਪੈਸਿਆਂ ਨੂੰ ਵਿਦੇਸ਼ੀ ਕਰੰਸੀ ਵਿੱਚ ਬਦਲਵਾ ਲੈਂਦੇ ਸਨ ਅਤੇ ਉਸ ਦਾ ਸੋਨਾ ਖਰੀਦ ਲੈਂਦੇ ਸਨ। jalandhar ਤੋਂ ਮਨਦੀਪ ਸਿੰਘ ਕਾਹਲੋਂ, tv punjab.